ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ। ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ, ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ। ਉਹ ਪੰਦਰਾਂ ਕੁ ਦਿਨ ਪਹਿਲਾਂ ਸਹਿਕਾਰਤਾ ਦੀ ਇੱਕ ਮੀਟਿੰਗ ਕੀਤੀ ਸੀਐਮ ਹਾਊਸ ਦੇ ਵਿੱਚ, ਕੋਆਪਰੇਟਿਵ ਦੀ ਇੱਕ ਮੀਟਿੰਗ ਕੀਤੀ, ਤਾਂ ਉਹਦੇ ਵਿੱਚ ਮੇਰੇ ਕੋਲੇ ਜਿਹੜੇ ਕਾਗਜ਼ ਆਏ, ਕਾਗਜ਼ਾਂ ਦੇ ਵਿੱਚ ਘਾਟਾ ਹੀ ਦਿਖਾਇਆ ਹੋਇਆ ਸੀਗਾ, ਫਲਾਨਾ ਜ਼ਿਲ੍ਹਾ ਮਾਈਨਸ ਪੰਜ ਪਰਸੈਂਟ ਹੈ ਜੀ ਰਿਕਵਰੀ, ਇੰਨਾ ਕਰਜ਼ਾ ਜੀ, ਇੰਨਾ ਮੋੜਿਆ ਨਹੀਂ। ਉਹ 'ਚ ਵੱਡੇ ਵੱਡਿਆਂ ਦੇ ਵੀ ਨਾਮ ਨੇ ਜਿਨ੍ਹਾਂ ਕੋਲੇ ਦੋ ਦੋ ਉਨਾਹਠ ਗਿਆਰਾਂ ਨੇ, ਜਿਨ੍ਹਾਂ ਨੇ ਮੋੜਿਆ ਨਹੀਂ। ਪਰ ਉਹਦੇ ਵਿੱਚ ਇੱਕ ਠੰਡੀ ਹਵਾ ਦਾ ਬੁੱਲਾ ਸੀ ਕਿ ਜੀ ਧੂਰੀ ਹਲਕੇ ਨੇ ਨੜਿਨਵੇਂ ਪੁਆਇੰਟ ਤੋਂ ਵੀ ਵੱਧ, ਨੜਿਨਵੇਂ ਪਰਸੈਂਟ ਤੋਂ ਵੀ ਵੱਧ ਰਿਕਵਰੀ ਬਣਾ ਕੇ ਪੰਜਾਬ 'ਚੋਂ ਪਹਿਲਾ ਨੰਬਰ। ਉਹ ਮੈਂ ਕਿਹਾ ਹੁਣ ਜਿਨ੍ਹਾਂ ਨੇ ਮਾਈਨਸਾਂ 'ਚ ਫਿਰਦੇ ਆ ਜਿਹੜੇ, ਉਹਨਾਂ ਨੂੰ ਤਾਂ ਕੀ ਸਨਮਾਨਿਤ ਕਰਨਾ, ਜਿਨ੍ਹਾਂ ਨੇ ਮੋੜ ਤਾਂ ਉਹਨਾਂ ਨੂੰ ਤਾਂ ਸਨਮਾਨਿਤ ਕਰ ਦਈਏ, ਥੋੜ੍ਹਾ ਜਿਹਾ ਉਹਨਾਂ ਨੂੰ ਮਾਨ ਸਨਮਾਨ ਤਾਂ ਦੇ ਦਈਏ ਕਿ ਭਾਈ ਅਣਖੀ ਲੋਕ ਹੋ ਤੁਸੀਂ, ਸਰਕਾਰ ਨੇ ਤੁਹਾਨੂੰ ਪੈਸਾ ਦਿੱਤਾ ਤੇ ਤੁਸੀਂ ਵਾਪਸ ਵੀ ਕਰਤਾ ਉਹ ਪੈਸੇ ਦਾ, ਜਦੋਂ ਜਦੋਂ ਚਾਹੀਦਾ ਸੀ ਲੋਨ ਉਦੋਂ ਲੈ ਲਿਆ, ਜਦੋਂ ਟਾਈਮ ਤੇ ਮੋੜਤਾ। ਸੋ ਉਨਤਾਲੀ ਤੁਹਾਡੇ ਸਾਹਮਣੇ ਸਾਰੀਆਂ ਸੁਸਾਇਟੀਆਂ ਆਈਆਂ ਸੀ, ਉਨਤਾਲੀ ਸੁਸਾਇਟੀਆਂ ਦੇ ਕੁੱਲ ਬਾਈ ਹਜ਼ਾਰ ਇੱਕ ਸੌ ਉਣੰਜਾ ਮੈਂਬਰ ਜੁੜੇ ਹੋਏ ਨੇ।
ਲਗਭਗ ਅਠੱਤਰ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਦਾ ਹੱਦ ਕਰਜ਼ਾ ਲਿਆ ਸੀ ਇਹਨਾਂ ਨੇ, ਜਿਹਦੇ ਚੋਂ ਉਨਤਾਲੀ ਚੋਂ ਉਨੱਤੀ ਹੰਡਰਡ ਪਰਸੈਂਟ ਤੇ ਦਸ ਨੇ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਵਾਪਸ ਕੀਤਾ, ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਹਲਕਾ ਵਾਈਜ਼ ਹੈ। ਜੇ ਜ਼ਿਲ੍ਹਾ ਵਾਈਜ਼ ਕਰੀਏ ਤਾਂ ਸਤਾਸੀ ਪਰਸੈਂਟ ਰਿਕਵਰੀ ਨਾਲ ਸੰਗਰੂਰ ਜ਼ਿਲ੍ਹਾ ਪਹਿਲੇ ਨੰਬਰ ਤੇ। ਡੇਢ ਪਰਸੈਂਟ ਖਾਤੇ ਨੇ ਜੀ, ਸਾਢੇ ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ 'ਚ ਨੇ, ਸਿਰਫ ਡੇਢ ਪਰਸੈਂਟ ਕੋਆਪਰੇਟਿਵ ਬੈਂਕਾਂ 'ਚ ਨੇ, ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। ਤਿੰਨ ਪਰਸੈਂਟ ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ ਤਿੰਨ ਪਰਸੈਂਟ ਘੱਟ ਹੈ ਜੀ। ਜੇ ਉਹ ਦਸ ਰੁਪਏ ਲੈਂਦੇ ਨੇ, ਆਪਾਂ ਸੱਤ ਰੁਪਏ ਲੈਂਦੇ ਹਾਂ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਜਦੋਂ ਭਾਖੜਾ ਦਾ ਪਾਣੀ ਆਇਆ, ਕਹਿੰਦੇ ਕੱਸੀਆਂ 'ਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਕਹਿੰਦੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਤਾਂ ਫੋਕਾ ਹੈ। ਗੱਲ ਹੀ ਫੈਲਣੀ ਫੈਲ ਗਈ। ਹੁਣ ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਅੱਜ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਊਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ, ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਇੱਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਹੈ ਉਹਦੇ ਹਿਸਾਬ ਨਾਲ, ਐਮ ਐਸ ਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਅਤੇ ਖਾਸੀ ਵੱਡੀ ਹਵੇਲੀ ਹੈ, ਅਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ।
ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ। ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ, ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਆਪਾਂ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੋਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਨੇ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਉਹ ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ।